ਅੱਧੀਆਂ ਬਿਮਾਰੀਆਂ ਤਾਂ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਹੀ ਹਟ ਜਾਂਦੀਆਂ ਸਾਨੂੰ।
ਅੱਛਾ, ਸਾਡਾ ਇਸੇ ਕਰਕੇ ਗੁਰੂ ਸਾਹਿਬਾਨ ਨੇ ਜਿਹੜਾ ਫਿਰ ਅੰਮ੍ਰਿਤ ਵੇਲੇ ਉੱਠਣ ਦਾ ਵਾਰ-ਵਾਰ ਜ਼ਿਕਰ ਕੀਤਾ।
ਦੇਖੋ ਜੀ, ਜਿਹੜੇ ਨਾ ਜਾਨਵਰ ਆ, ਪਸ਼ੂ ਚਿੜੀਆਂ ਵਾ, ਪਸ਼ੂ ਪੰਛੀ ਜਿਹੜੇ ਜਾਨਵਰ ਆ, ਹਾਂ, ਇਹ ਅੰਮ੍ਰਿਤ ਵੇਲੇ ਕਿਉਂ ਉੱਠਦੇ ਆ?
ਤੁਸੀਂ ਤੋਤੇ ਵੀ ਰੱਖੇ ਹੋਏ?
ਇਹ ਤੜਕੇ ਕਿੰਨਾ ਮਤਲਬ ਦੇ ਗੁਣ ਗਣਾਉਂਦੇ ਆ, ਕਿੰਨੇ ਗਾਣੇ ਗਾਉਂਦੇ ਆ, ਸਕੂਨ ਦਿੰਦੇ ਆ ਮਨ ਨੂੰ। ਕੋਈ ਕਾਰਨ ਆ ਨਾ, ਸਾਥੋਂ ਬਹੁਤ ਜ਼ਿਆਦਾ ਸਿਆਣੇ ਆ ਉਹ। ਜਦੋਂ 9-10 ਵਜੇ ਜਾਂਦੇ ਟਿਕ ਜਾਂਦੇ ਆ।
ਹਾਂਜੀ, ਫੇਰ ਨਹੀਂ ਕੋਈ ਬੋਲਦਾ।
ਹਾਂ, ਸ਼ਾਮ ਨੂੰ ਫਿਰ ਥੋੜਾ ਬਹੁਤਾ ਆਪਦਾ ਕਰਦੇ, ਖੁਰਾਕ ਖਰੂਕ ਲੈਂਦੇ ਆ। ਅੰਮ੍ਰਿਤ ਵੇਲੇ 'ਚ ਬਹੁਤ ਅਹਿਮਤ ਆ। ਜਦੋਂ ਸਾਡੇ ਹੁਣ ਪਹਿਲੋਂ ਸਾਡੇ ਬਜ਼ੁਰਗ ਹੁੰਦੇ ਸੀ, ਉਹ ਅੰਮ੍ਰਿਤ ਵੇਲੇ ਹਲ ਜੋੜਦੇ ਸੀਗੇ।
ਠੀਕ ਹੈ।
ਉਹਨਾਂ ਦਾ ਤੜਕੇ ਪਹਿਰ ਦੇ ਹਲ ਜੋੜਨ ਦਾ, ਉਹ ਚਿੜੀਆਂ ਨੇ ਮਤਲਬ ਉਦੋਂ ਆਵਾਜ਼ਾਂ ਦੇਣ ਲੱਗ ਜਾਣੀਆਂ ਜਦੋਂ ਜਾਣਾ ਕਿਸਾਨਾਂ ਨੇ ਖੇਤਾਂ ਨੂੰ ਹਲ ਬੌਲਦ ਲੈ ਕੇ ਜਾਨਵਰ।
ਠੀਕ ਹੈ।
ਤੇ ਉਹ ਸਾਡੇ ਤਾਂ ਹੀ ਬਜ਼ੁਰਗ ਤੰਦਰੁਸਤ ਸੀ। ਹੁਣ ਅਸੀਂ ਪੈਣਾ 1 ਵਜੇ ਆ ਤੇ ਉੱਠਣਾ 9-10 ਵਜੇ ਆ, ਤੇ ਫਿਰ ਖਾਣਾ ਪੀਣ ਦਾ ਟਾਈਮ ਸਾਰਾ ਅਪਸੈਟ ਹੋ ਜਾਣਾ ਤੁਹਾਡਾ, ਹੋ ਜਾਣਾ ਵਾ। ਉਹ ਚੀਜ਼ਾਂ ਸਾਨੂੰ ਫਿਰ ਇਹ ਚੀਜ਼ਾਂ ਸਾਡੇ ਬੋਡੀ ਜਿਹੜਾ ਪੂਰਾ ਸਰਕਲ ਪੂਰਾ ਨਹੀਂ ਹੁੰਦਾਗਾ, ਪਾਚਨ ਕਿਰਿਆ ਸਾਡੀ ਖਰਾਬ ਹੋ ਜਾਂਦੀ ਆ।